ਓਏ ਛੱਡ ਦੇ।
ਤੂੰ ਛੱਡ ਦੇ।
ਛੱਡ ਦੇ ਮਾਰ।
ਪਰੇ ਮਰ ਤੂੰ ਕੁੱਤਿਆ।
ਛੱਡ ਦੇ।
ਤੂੰ ਮੇਰੀ ਭੈਣ ਨੂੰ ਦੁਖੀ ਕਰਕੇ ਰੱਖਿਆ, ਇਹਨੂੰ ਤਾਂ ਅੱਜ ਮੈਂ ਭੰਨੂੰਗੀ। ਛੱਡ ਦੇ ਇਹਨੂੰ, ਛੱਡ ਦੇ।
ਮੈਂ ਭੰਨੂ ਦੋਵਾਂ ਨੂੰ, ਅੰਦਰ ਚੱਲ।
ਮੈਂ ਤੇਰਾ ਨਾ ਗਲਾ ਤੇ ਮਾਰ ਦੂੰ।
ਤੂੰ ਹਟਦੀ ਨਹੀਂ।
ਉਹ ਵੇਖ, ਉਹ ਲਾਈ ਜਾਂਦਾ ਪੈਗ। ਜਿਹੜੀ ਤੈਨੂੰ ਗੱਲ ਕਹੀ ਸੀ, ਯਾਦ ਆ ਨਾ?
ਮੈਨੂੰ ਤਾਂ ਯਾਦ ਆ।
ਬੁੱਥਾ ਵੇਖਿਆ ਤੂੰ ਆਪਣਾ? ਆਪ ਤਾਂ ਤੂੰ ਪੁੱਠੇ ਤਵੇ ਵਰਗਾ ਆ, ਕੁੜੀ ਭਾਲਦਾ ਦੁੱਧ ਚਿੱਟੀ। ਨਾ ਤੈਨੂੰ ਕੁੜੀ ਕਿਹਨੇ ਦੇਣੀ ਆ?
ਤੂੰ ਆਪ ਹੀ ਆਏਂਗੀ ਮੇਰੇ।
ਵੇ ਕੰਜਰ ਦੇ, ਸਵੇਰੇ ਸਵੇਰੇ ਪੀਣ ਲੱਗ ਜਾਂਦਾ ਹੈ। ਤੈਨੂੰ ਕੰਮ ਧੰਦਾ ਹੈ ਕਿ ਨਹੀਂ? ਸਵੇਰ ਤੋਂ ਸ਼ਾਮ ਤੇਰੀ ਆਹੀ ਨਿਕਲ ਜਾਂਦੀ ਹੈ। ਕਦੇ ਮੇਰੇ ਵੱਲ ਵੀ ਵੇਖ ਲਿਆ ਕਰ, ਸਾਰੀ ਦਿਹਾੜੀ ਮੈਂ ਕੰਮ ਤੇ ਲੱਗੀ ਰਹਿੰਦੀ ਆ।
ਉਹ ਤੁਰ ਜਾ, ਨਾਲੇ ਗੱਲ ਸੁਣ, ਇਹਨੂੰ ਨਹੀਂ ਕੁਛ ਕਹਿਣਾ, ਇਹ ਜਾਨ ਆ ਮੇਰੀ।
ਵੇ ਆ ਤਾਂ ਤੇਰੀ ਜਾਨ ਹੈ, ਮੇਰੇ ਵੱਲ ਵੀ ਵੇਖ ਲੈ, ਮੇਰੀ ਜਾਨ ਕਿੰਨੀ ਔਖੀ ਹੋਈ ਹੈ। ਤੂੰ ਕਦੇ ਮੇਰੇ ਵੱਲ ਧਿਆਨ ਦਿੱਤਾ ਹੈ? ਮੈਂ ਸਾਰੀ ਦਿਹਾੜੀ ਕੰਮ ਤੇ ਲੱਗੀ ਰਹਿੰਦੀ ਆ, ਤੈਨੂੰ ਤਾਂ ਬਸ ਆਹੀ ਦਿਖਦੀ ਹੈ।
ਉਹ ਜੇ ਤੇਰੇ ਤੋਂ ਨਹੀਂ ਕੰਮ ਹੁੰਦਾ ਫਿਰ ਮੈਂ ਕੀ ਕਰਾਂ? ਆਪਦੀ ਭੈਣ ਨੂੰ ਸੱਦ ਲਾ ਤੂੰ, ਨਾਲੇ ਮੇਰਾ ਵੀ ਸਰ ਜੂਗਾ।
ਵੇ ਕੰਜਰ, ਤੇਰਾ ਕੀ ਸਰ ਜੂਗਾ? ਦੱਸੀ ਮੈਨੂੰ ਮਾੜਾ ਜਿਹਾ, ਕੀ ਸਰ ਜੂਗਾ ਤੇਰਾ?
ਉਹ ਮੇਰੇ ਸਿਰ ਤੇ ਉਹ ਨੱਚੀ ਜਾਂਦੀ ਆ, ਕੰਮ ਧੰਦਾ ਕਰ ਲਾ ਉਹਦਾ, ਲਹੂ ਪੀ ਜਾਂਦੀ ਆ ਸਵੇਰੇ ਸਵੇਰੇ।
ਵੇ ਮੈਂ ਤਾਂ ਸੱਚ ਹੀ ਬੋਲਦੀ ਆ, ਤੈਨੂੰ ਤਾਂ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ। ਸਾਰਾ ਦਿਨ ਦੇਖੋ ਜਦ ਦੇਖੋ ਰੇ ਬਹਿ ਜਾਏਗਾ ਚੁੱਪ ਕਰਕੇ, ਇਹ ਨਹੀਂ ਵੀ ਮੇਰੇ ਵੱਲ ਦੇਖ ਲਾ। ਵੇ ਝਾੜੂ ਫੜਾ, ਮੈਂ ਤਾਂ ਕੰਮ ਕਰਾਂ, ਤੈਨੂੰ ਤਾਂ ਸ਼ਰਮ ਨਹੀਂ ਹੈਗੀ। ਵੇ ਝਾੜੂ ਫੜਾ, ਬੇੜਾ ਬਹਿ ਜੇ ਤੇਰਾ।
ਇਹਨੂੰ ਤਾਂ ਜਮਾ ਹੀ ਨਹੀਂ ਹੈਗਾ। ਹੁਣ ਜਿਹੜਾ ਆ ਰਿਹਾ, ਇਹਨੂੰ ਤਾਂ ਹੈ ਹੀ ਨਹੀਂ ਵੀ ਮੈਂ ਦੇਖ ਵੀ ਲਵਾਂ ਵੀ ਅਗਲੀ ਕਿਵੇਂ ਕੰਮ ਕਰਦੀ ਹੈ ਤੇ ਕਿਵੇਂ ਨਹੀਂ। ਕੰਜਰ ਦਾ ਉੱਤੋਂ ਕਹਿੰਦਾ ਵੀ ਆਪਦੀ ਭੈਣ ਨੂੰ ਬੁਲਾ ਲੈ, ਭੈਣ ਨੂੰ ਬੁਲਾ ਲੈ। ਸਿਰੇ ਦਾ ਨਸ਼ੇੜੀ ਕੰਜਰ। ਮੈਨੂੰ ਲੱਗਦਾ ਮੈਨੂੰ ਪ੍ਰੀਤ ਨੂੰ ਹੀ ਫੋਨ ਲਾਉਣਾ ਪੈਣਾ। ਉਹਨੂੰ ਹੀ ਕਹਿਣੀ ਆ ਜਾ, ਇਹਨੇ ਤਾਂ ਕੁਛ ਕਰਨਾ ਨਹੀਂ ਤੇ ਨਾ ਇਹਨੇ ਮੇਰੇ ਵੱਲ ਵੇਖਣਾ। ਉਹਨੂੰ ਕਹਿੰਦੀ ਆ ਜੇ ਉਹਦੀ ਕਾਲਜ ਦੀ ਛੁੱਟੀਆਂ ਹੋਣਗੀਆਂ ਮੇਰੇ ਕੋਲ ਲਾ ਜੂਗੀ ਟਾਈਮ। ਚਲ ਦੇਖਦੀ ਆ ਫੋਨ ਕਰਕੇ। ਫੋਨ ਹੀ ਨੀ ਚੁੱਕਦੀ ਮੇਰਾ, ਦੁਬਾਰਾ ਦੇਖਦੀ ਆ। ਹੈਲੋ।
ਹੈਲੋ।
ਕਿਵੇਂ ਆ ਪ੍ਰੀਤ?
ਮੈਂ ਵਧੀਆ, ਤੁਸੀਂ ਦੱਸੋ ਦੀਦੀ ਕਿਵੇਂ ਹੋ?
ਬਸ ਠੀਕ ਹੀ ਆ। ਹੋਰ ਕਿੱਥੇ ਆ ਅੱਜ ਕੱਲ੍ਹ?
ਬਸ ਕੁਛ ਨਹੀਂ, ਕਾਲਜ ਤੋਂ ਮੈਨੂੰ ਤਿੰਨ ਚਾਰ ਦਿਨ ਦੀਆਂ ਛੁੱਟੀਆਂ ਹੋਈਆਂ ਸੀ, ਹੁਣ ਤਾਂ ਘਰੇ ਹੀ ਸੀਗੀ। ਤੁਸੀਂ ਹੁਣ ਮੈਨੂੰ ਫੋਨ ਫੋਨ ਕੀਤਾ ਹੀ ਨਹੀਂ।
ਬਸ ਕੀ ਦੱਸਾਂ, ਬੁਰੇ ਹੀ ਹਾਲ ਨੇ।
ਇਹ
ਚੱਲ ਜੇ ਤੇਰੇ ਛੁੱਟੀਆਂ ਨੇ ਨਾ, ਤੂੰ ਐਂ ਕਰ, ਤੂੰ ਮੇਰੇ ਕੋਲੇ ਆ ਜਾ।
ਆਏਂ ਜੀ ਕਿਉਂ ਬੋਲ ਰਹੇ ਹੋ ਦੀਦੀ, ਕੀ ਹੋ ਗਿਆ?
ਵੇ ਕੋਈ ਨਹੀਂ, ਤੈਨੂੰ ਦੱਸੂੰਗੀ, ਤੂੰ ਪਹਿਲਾਂ ਆ ਤਾਂ ਸਹੀ।
ਚੱਲ ਠੀਕ ਆ ਦੀਦੀ, ਨਾਲੇ ਮੇਰੀਆਂ ਜਿਹੜੀਆਂ ਤਿੰਨ ਚਾਰ ਛੁੱਟੀਆਂ ਨੇ ਨਾ, ਮੈਂ ਹੁਣ ਤੁਹਾਡੇ ਕੋਲ ਹੀ ਲਾ ਕੇ ਜਾਊਂਗੀ। ਨਾਲੇ ਤੁਹਾਨੂੰ ਵੀ ਤਾਂ ਟਾਈਮ ਪੂਰਾ ਪੂਰਾ ਆ, ਕਦੋਂ ਵੀ ਕੁਛ ਵੀ ਹੋ ਸਕਦਾ। ਤੇ ਸੱਚ ਜੀਜਾ ਜੀ ਕਿਵੇਂ ਨੇ?
ਬਸ ਪੁੱਛ ਹੀ ਨਾ ਤੂੰ, ਕੋਈ ਨਾ ਤੈਨੂੰ ਬਾਅਦ ਚ ਦੱਸੂੰਗੀ ਵੀ ਕੀ ਗੱਲ ਆ, ਤੂੰ ਪਹਿਲਾਂ ਆ ਜਾ ਮੇਰੇ ਕੋਲੇ।
ਦੀਦੀ ਤੁਸੀਂ ਤਾਂ ਬਾਹਲਾ ਔਖਾ ਜਿਹਾ ਬੋਲੀ ਜਾਂਦੇ ਹੋ। ਚੱਲ ਕੋਈ ਨਹੀਂ, ਮੈਂ ਤੁਹਾਡੇ ਕੋਲ ਕੱਲ੍ਹ ਹੀ ਪਹੁੰਚਦੀ ਹਾਂ। ਨਾਲੇ ਮੈਂ ਮੰਮੀ ਨੂੰ ਵੀ ਪੁੱਛਦੀ ਹਾਂ ਵੀ ਜੇ ਅੱਜ ਆਉਣ ਦਿੰਦੇ ਤਾਂ ਅੱਜ ਆ ਜਾਊਂਗੀ, ਨਹੀਂ ਫਿਰ ਕੱਲ੍ਹ ਨੂੰ ਤਾਂ ਮੈਂ ਸਵੇਰੇ ਤੁਹਾਡੇ ਕੋਲ ਆ ਹੀ ਜਾਊਂਗੀ।
ਬਸ ਠੀਕ ਹੈ, ਤੂੰ ਟਾਈਮ ਸਿਰ ਹੀ ਆ ਜੀ। ਆਉਂਦੀ ਮੈਨੂੰ ਪਹਿਲਾਂ ਫੋਨ ਕਰਦੀ ਜੇ ਪਹੁੰਚ ਜਾਏਂਗੀ ਜਦੋਂ।
ਠੀਕ ਹੈ ਦੀਦੀ।
ਚੱਲ ਠੀਕ ਆ, ਧਿਆਨ ਰੱਖੀ ਆਪਦਾ।
ਠੀਕ ਹੈ ਜੀ।
ਵੇ ਚੱਲ ਵਧੀਆ, ਮੇਰੇ ਕੋਲੇ ਆ ਜੂਗੀ, ਨਾਲੇ ਮੇਰਾ ਸਹਾਰਾ ਹੋ ਜੂਗਾ। ਕੀ ਪਤਾ ਸ਼ਾਇਦ ਇਹਦੀ ਦਾਰੂ ਹੀ ਛੁੱਟ ਦੇ ਉਹਦੇ ਆਉਣ ਨਾਲ, ਜਿਹੜਾ ਬਾਹਲਾ ਕਹਿੰਦਾ ਆਪਦੀ ਭੈਣ ਨੂੰ ਬੁਲਾ ਲੈ।
ਸਾਹ ਕਰਨੇ ਦਾ ਕੋਈ ਆਇਆ ਨਹੀਂ ਬੰਦਾ ਯਾਰ ਜਿਹਦੇ ਨਾਲ ਗੱਲਾਂ ਬਾਤਾਂ ਮਾਰ ਲਈਏ। ਹੈ ਆ ਕਿਹੜਾ ਓਏ?
ਉਹ ਹਾਂ ਉਸਤਾਦ, ਕੀ ਹਾਲ ਆ?
ਆ ਲੈ ਉਹ ਠੀਕ ਆ ਠੀਕ ਆ, ਕਿਵੇਂ ਆ?
ਸੱਟਾਂ ਕਿਵੇਂ ਇਕੱਲੇ ਹੀ ਬੈਠਾ?
ਮੈਂ ਤੈਨੂੰ ਹੀ ਉਡੀਕੀ ਜਾਂਦਾ ਸੀ, ਮੈਂ ਕਹਾਂਗਾ ਮਾੜੀਆਂ ਮੋਟੀਆਂ ਗੱਲਾਂ ਮਾਰ ਲਾਂਗੇ।
ਤੇ ਆਪਾਂ ਹਾਜ਼ਰ ਯਾਰ। ਹੋਰ
ਠੀਕ ਆ, ਬਸ ਖਵਾ ਦੇ ਕੁਛ ਹੈਗਾ ਤਾਂ।
ਅਸੀਂ ਨਸ਼ੇੜੀ ਆ ਯਾਰ।
ਮੁਸ਼ਕ ਤਾਂ ਮਰੀ ਜਾਂਦਾ ਮੇਰਾ ਸਾਰਾ ਦਾਰੂ ਦਾ ਓਏ।
ਉਹ ਆ ਯਾਰ ਹੁਣ ਪੈਗ ਲਾਇਆ ਸੀ ਮੁਸ਼ਕਲ ਦਾ।
ਹੈ ਹੋਰ ਬੁਰਸ਼ ਬਰਸ਼ ਕਰ ਲਿਆ ਕਰ ਮੇਰਾ ਸਾਲਿਆ।
ਓਹੋ
ਹੋਰ ਓਏ ਠੀਕ ਆ।
ਠੀਕ ਆ, ਕੀ ਬਣਦਾ
ਬਾਨਾ ਕੀ ਬੈਠੇ ਆ, ਨਿਆਰੇ ਆਈ ਜਾਂਦੇ, ਨਿਆਰੇ ਜਾਈ ਜਾਂਦੇ।
ਯਾਰ? ਦੇਣੀ ਯਾਰ ਫੁੱਦੂ ਜਿਹੇ ਹੋ ਗਏ ਹੁਣ ਤਾਂ।
ਹੋਰ ਮੇਰੀ ਗੱਲ ਸੁਣਾ, ਉਹ ਭਰਜਾਈ ਕਿਵੇਂ ਆ?
ਸੁਣਾ। ਭਰਜਾਈ ਤਾਂ ਠੀਕ ਆ, ਤੂੰ ਕਿਵੇਂ ਵਾਹਵਾ ਪੁੱਛੀ ਜਾਂਦਾ ਅੱਜ?
ਉਹ ਕੱਲ ਗੋਹਾ ਸੱਟਣ ਗਈ ਸੀ ਭਾਬੀ, ਮੈਂ ਦੇਖ ਲਈ, ਮੈਨੂੰ ਤਾਂ ਬੜੀ ਸੋਹਣੀ ਲੱਗੀ ਯਾਰ।
ਤੂੰ ਮੇਰੇ ਵਾਲੀ ਵੇਖਦਾ ਰਹਿਣਾ ਚੌਵੀ ਘੰਟੇ।
ਉਹ ਮੈਂ ਤੇਰੇ ਲਈ ਤਾਂ ਵੇਖੀ ਸੀ ਕੰਜਰਾ, ਮੇਰੀ ਗੱਲ ਤਾਂ ਸੁਣ। ਉਹ ਮੈਂ ਕਿਹਾ ਭਾਬੀ ਇੰਨੀ ਸੋਹਣੀ ਆ ਤੇ ਉਹਦੀ ਭੈਣ ਕਿੰਨੀ ਸੋਹਣੀ ਹੋਊ,
ਉਹ ਦੇਖ ਲਿਆ ਕਰ, ਮੈਂ ਤਾਂ ਤੈਨੂੰ ਨਹੀਂ ਰੋਕਦਾ।
ਤੇ ਮੇਰਾ ਰਿਸ਼ਤਾ ਕਰਾ।
ਮੈਂ ਤੇਰਾ ਰਿਸ਼ਤਾ ਕਿਹਦੇ ਨਾਲ ਕਰਾਦਾ?
ਉਹ ਕਹੀ ਤਾਂ ਜੰਨਾ ਯਾਰ, ਜਿਹੜੀ ਭਾਬੀ ਆ ਤੇਰੇ ਵਾਲੀ ਯਾਰ, ਉਹਦੀ ਭੈਣ ਨਾਲ ਕਰਾ ਦੇ ਰਿਸ਼ਤਾ।
ਹਾਂ ਹਾਂ ਹਾਂ, ਐਂ ਕਿਵੇਂ ਕਰਾ? ਉਹਦੇ ਤੇ ਤਾਂ ਮੇਰੀ ਅੱਖ ਹੈ।
ਓਏ ਆਹ ਕੀ ਬੋਲਦਾ, ਭਾਬੀ ਦੇ ਹੁੰਦੇ ਤੂੰ ਐਂ ਬੋਲਦਾ ਓਏ।
ਉਹ ਮੈਂ ਦੋ ਰੱਖੂੰ।
ਲੈ
ਆਹ ਤਾਂ ਮੈਨੂੰ ਸੋਹਣੀ ਨਹੀਂ ਲੱਗਦੀ।
ਕਿਉਂ?
ਸਾਲੀ ਬਹੁਤ ਸੋਹਣੀ ਆ ਮੇਰੀ,
ਉਹ ਸਾਰੀ ਸੋਹਣੀ ਤਾਂ ਹੀ ਮੈਂ ਕਿਹਾ ਮੇਰਾ ਰਿਸ਼ਤਾ ਕਰਾ ਦੇ।
ਉਹਦਾ ਮੇਰੀ ਉਸਤਾਦ ਅੱਖ ਨਾ ਰੱਖੀ।
ਪਤੰਦਰਾ ਇੱਕ ਸਮਝਦੀ ਨੀ ਤੇਥੋਂ, ਦੂਜੀ ਦੋ ਸਾਂਭੂਗਾ।
ਦੋ ਸਾਂਭੂ ਮੈਂ, ਦੇਖੀ ਚੱਲੀ ਤੂੰ।
ਤੇਰਾ ਹੈ ਨੀ ਤੇਰਾ ਕੰਮ ਹੈ ਨੀ ਤੂੰ ਬੰਦਾ ਕੰਮ ਦਾ ਓਏ।
ਤੂੰ ਮੱਚਦਾ ਕਿਉਂ ਆ? ਤੈਨੂੰ ਅੱਜ ਪਤਾ ਲੱਗਿਆ ਯਾਰ।
ਜਾ ਯਾਰ, ਦੋ ਹੀ ਤੋੜਦਾ ਤੂੰ ਤਾਂ।
ਤੇ ਬਹਿ ਜਾ, ਆ ਜਾ, ਗੱਲ ਤਾਂ ਸੁਣ। ਹੈ ਲੈ ਮੇਰਾ ਸਾਲਾ ਫੁੱਦੂ, ਇਹ ਮੇਰੀ ਸਾਲੀ ਦੀ ਅੱਖ ਰੱਖੀ ਬੇਟਾ ਪਤੰਦਰ। ਇਹਨੂੰ ਐ ਨਹੀਂ ਪਤਾ ਕਿ ਉਹਦੇ ਨਾਲ ਪਹਿਲਾਂ ਅੱਖ ਤਾਂ ਮੈਂ ਰੱਖੀ ਬੈਠਾ ਉਹਦੇ ਤੇ। ਚੱਲ ਕੋਈ ਨਾ, ਚੱਲਦੇ ਆਂ ਘਰੇ ਰੋਟੀ ਖਾਂਦੇ ਆ। ਇਹਦਾ ਹੀ ਫੁੱਦੂ ਆ।
ਇੰਨੀ ਦੁਪਹਿਰ ਨੂੰ ਕੌਣ ਆ ਗਿਆ? ਭੈਣ ਆ ਗਈ ਹੋਣੀ ਸ਼ਾਇਦ, ਵੇਖਦੀ ਆ। ਪ੍ਰੀਤ ਆ ਗਈ?
ਹਾਂ ਦੀਦੀ, ਕਿਵੇਂ ਹੋ?
ਵਧੀਆ, ਤੂੰ ਦੱਸ?
ਮੈਂ ਵੀ ਵਧੀਆ।
ਚੱਲ ਆ ਜਾ ਅੰਦਰ ਹੀ।
ਹੋਰ ਤੁਹਾਡੀ ਸਿਹਤ ਠੀਕ ਆ?
ਬਸ ਠੀਕ ਆ।
ਆਏ ਬਹਿ ਜਾ, ਹੋਰ ਦੱਸ ਕਿਵੇਂ ਆ?
ਮੈਂ ਤਾਂ ਵਧੀਆ ਦੀਦੀ, ਤੁਸੀਂ ਦੱਸੋ?
ਬਸ ਵਧੀਆ ਹੀ। ਹੋਰ ਦੱਸ, ਘਰੇ ਸਭ ਠੀਕ ਨੇ?
ਘਰੇ ਤਾਂ ਸਾਰੇ ਠੀਕ ਨੇ, ਮੰਮੀ ਵੀ ਠੀਕ ਨੇ, ਡੈਡੀ ਵੀ ਠੀਕ ਨੇ। ਤੁਸੀਂ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮੈਨੂੰ ਫੋਨ ਤੇ ਚੱਜ ਨਾਲ ਇਹ ਗੱਲ ਨਹੀਂ ਦੱਸੀ ਵੀ ਕੀ ਗੱਲ ਹੋਈ ਆ ਜਿਹੜੀ ਤੁਸੀਂ ਐਂ ਜੇ ਬੋਲੀ ਜਾਂਦੇ ਸੀ।
ਵੇ ਹੁਣ ਤੈਨੂੰ ਕੀ ਦੱਸਾਂ, ਸਵੇਰੇ ਲੱਗ ਜਾਂਦਾ ਪੀਣ ਤੇ ਸ਼ਾਮ ਵੜਦਾ, ਮੇਰੇ ਵੱਲ ਤਾਂ ਧਿਆਨ ਹੀ ਨਹੀਂ ਦਿੰਦਾ। ਹੁਣ ਮੈਂ ਤੈਨੂੰ ਕੀ ਦੱਸਾਂ ਇਹਦੇ 'ਚ?
ਲੈ ਦੱਸ ਦੀਦੀ, ਤੁਹਾਡੇ ਕੋਲ ਜਮਾਂ ਮੈਂ ਉੱਠਦੇ ਬੈਠਦੇ ਨਹੀਂ ਹੈਗੇ।
ਵੀ ਉੱਠਦੇ ਬੈਠਦੇ ਤਾਂ ਤਾਂ ਹੈ ਨਾ ਜੇ ਘਰੇ ਵੜਦਾ ਹੋਵੇ, ਘਰੇ ਤਾਂ ਵੜਦਾ ਨਹੀਂ, ਸਾਰਾ ਦਿਨ ਕੁੱਤਿਆਂ ਵਾਂਗ ਬਾਹਰ ਫਿਰਦਾ ਰਹਿੰਦਾ।
ਇਹ ਤਾਂ ਜੀਜਾ ਜੀ ਦੀ ਗੱਲ ਮਾੜੀ ਆ, ਆ ਜਿਹੜੀ ਸ਼ਰਾਬ ਪੀਂਦੇ ਨੇ ਨਾ, ਇਹ ਨਹੀਂ ਪੱਠਾ ਬਿਠਾ ਰੱਖਿਆ। ਕੋਈ ਨਹੀਂ, ਆ ਜਾਣ ਤੋਂ ਮੈਂ ਪੁੱਛੂੰਗੀ ਉਹਨਾਂ ਨੂੰ।
ਵੇ ਮੇਰੀ ਤਾਂ ਸੁਣਦਾ ਨਹੀਂ, ਸਾਰਾ ਦਿਨ ਤਾਂ ਉਹ ਬਾਹਰ ਘੁੰਮਦਾ ਰਹਿੰਦਾ, ਘਰੇ ਵੜੇ ਤਾਂ ਮੇਰੀ ਸੁਣੇ ਨਾ।
ਚੱਲ ਕੋਈ ਨਾ ਦੀਦੀ, ਮੈਂ ਆਪੇ ਕਰ ਲੂੰਗੀ ਗੱਲ, ਕੀ ਪਤਾ ਮੇਰੇ ਕਹੇ ਤੋਂ ਸੁਧਰ ਹੀ ਜਾਣ। ਕੰਮ ਕੁੰਮ ਵੀ ਨਹੀਂ ਕਰਦੇ ਕੋਈ?
ਹਮ, ਕੰਮ ਉਹਨੂੰ ਤਾਂ ਹੋਸ਼ ਵੀ ਨਹੀਂ ਹੁੰਦੀ, ਤੂੰ ਕੰਮ ਦੀ ਗੱਲ ਕਰਦੀ ਐ। ਮੈਂ ਤਾਂ ਉਹਨੂੰ ਕਹਿ ਕੇ ਥੱਕ ਗਈ ਆ, ਮੇਰੀ ਤਾਂ ਸਮਝ ਤੋਂ ਬਾਹਰ ਐ। ਹੁਣ ਤੂੰ ਆਪੇ ਹੀ ਦੇਖ ਲਈ, ਕੀ ਪਤਾ ਤੇਰੇ ਕਹਿਣ ਤੇ ਕੋਈ ਸੁਧਰ ਵੀ ਜਾਵੇ।
ਲੈ ਦੱਸ ਦੀਦੀ, ਐਂ ਤਾਂ ਫਿਰ ਤੁਹਾਡਾ ਖਰਚਾ ਵੀ ਬਹੁਤ ਔਖਾ ਚੱਲਦਾ ਹੋਊਗਾ। ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ? ਨਾ ਤੁਸੀਂ ਮੰਮੀ ਨੂੰ ਦੱਸਿਆ। ਕਮ ਸੇ ਕਮ ਚੱਲ ਡੈਡੀ ਨੂੰ ਨਹੀਂ ਫੋਨ ਕਰਨਾ ਸੀ, ਮੰਮੀ ਨੂੰ ਤਾਂ ਫੋਨ ਕਰਕੇ ਇਹ ਗੱਲ ਦਾ ਦੱਸਣਾ ਸੀਗਾ।
ਵੇ ਕੀ ਦੱਸਦੀ ਹੁਣ ਮੈਂ?
ਚੱਲ ਕੋਈ ਨਾ ਦੀਦੀ, ਆਣ ਦੇ। ਕਿੰਨੇ ਕੁ ਟਾਈਮ ਤੱਕ ਆਊਗਾ, ਪਤਾ ਕੁਛ ਉਹਦਾ?
ਕੀ ਪਤਾ, ਹੁਣ ਇਹ ਗਿਆ ਸੀਗਾ, ਪਤਾ ਨਹੀਂ ਕਦੋਂ ਆਊਗਾ, ਹੁਣ ਸ਼ਾਮੀ ਵੜੂਗਾ ਲੱਗਦਾ ਆ ਕੇ।
ਤੂੰ ਵੀ ਥੋੜਾ ਘੱਟ ਬੋਲਿਆ ਕਰ, ਉਹਨੂੰ ਪਿਆਰ ਨਾਲ ਸਮਝਾਇਆ ਕਰ।
ਹਮ, ਮੈਂ ਬਥੇਰਾ ਸਮਝਾਉਣੀ ਆ, ਸਮਝਦਾ ਹੋਵੇ ਤਾਂ ਹੀ ਨਾ।
ਚੱਲ ਕੋਈ ਨਾ, ਚੱਲ ਤੁਸੀਂ ਬਹਿ ਜਾਓ, ਮੈਂ ਖਾਣ ਪੀਣ ਨੂੰ ਆਪੇ ਲੈ ਲੂੰਗੀ ਜੇ ਮੈਂ ਕੁਛ ਵੀ ਖਾਣਾ ਹੋਇਆ।
ਚੱਲ ਠੀਕ ਆ।
ਤੁਸੀਂ ਰੈਸਟ ਕਰੋ, ਕੋਈ ਨਹੀਂ, ਹੁਣ ਮੈਂ ਤਿੰਨ ਚਾਰ ਦਿਨ ਹੈਗੀ ਆ, ਤੁਹਾਡੀ ਮੈਂ ਆਪੇ ਸੇਵਾ ਕਰੂੰਗੀ, ਕੋਈ ਕੰਮ ਨਹੀਂ ਮੈਂ ਤੁਹਾਨੂੰ ਕਰਨ ਦਿੰਦੀ, ਆਪੇ ਕਰ ਲੂੰਗੀ ਮੈਂ ਕੰਮ।
ਚੱਲ ਠੀਕ ਆ,
ਚੱਲ ਮੈਂ ਆ ਬੈਗ ਰੱਖਦਾ ਅੰਦਰ।
ਜਾ ਆ।
ਕਿਵੇਂ ਆ ਭਾਬੀ?
ਵਧੀਆ, ਤੂੰ ਦੱਸ?
ਵਧੀਆ। ਐ ਪਿੱਠੀਆਂ, ਕੀ ਹੋ ਗਿਆ?
ਬਸ ਐਵੇਂ ਹੀ ਬੈਠੀ ਸੀ, ਤੇਰੇ ਵੀਰੇ ਦੀ ਉਡੀਕ ਕਰਦੀ ਸੀ।
ਠੀਕ ਆ ਭਾਬੀ, ਤੁਹਾਨੂੰ ਵਧਾਈਆਂ ਸੱਚ,
ਵੇ ਕਿਹੜੀ ਗੱਲ ਦੀ ਵਧਾਈਆਂ?
ਤੁਸੀਂ ਗੱਡੀ ਲੈਂਦੀ ਆ।
ਵੇ ਕਾਹਨੂੰ, ਗੱਡੀ ਸਾਡੀ ਥੋੜੀ ਐ, ਉਹ ਤਾਂ ਮੇਰੀ ਭੈਣ ਆਈ ਸੀਗੀ।
ਵਿਖਾ ਦੇ ਤੇਰੀ ਭੈਣ ਕਿਹੜੀ ਆ ਭਾਬੀ।
ਵੇ ਆਉਂਦੀ ਹੋਣੀ, ਲੈ ਆ ਗਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ ਦੀਦੀ, ਤੁਸੀਂ ਜੇ ਕੁਝ ਖਾਣਾ ਤੁਹਾਡੇ ਲਈ ਬਣਾ ਕੇ ਲੈ ਕੇ ਆਵਾਂ ਮੈਂ?
ਨਾ ਨਾ, ਮੈਂ ਤਾਂ ਕੁਛ ਨਹੀਂ ਖਾਣਾ, ਤੂੰ ਬਹਿ ਜਾ।
ਇਹ ਕੌਣ ਆ ਭਾਬੀ?
ਵੇ ਇਹ ਤੇ ਜੀਜੇ ਦਾ ਦੋਸਤ ਹੈ ਤੇਰਾ।
ਅੱਛਾ, ਕੋਈ ਨਾ ਜੀ, ਮੈਂ ਏਦਾਂ ਹੀ ਠੀਕ ਆ।
ਲੋਟ ਹੋ ਕੇ ਬਹਿ ਜੀ। ਠੀਕ ਹੋ ਜੀ। ਭਾਬੀ ਜੀ, ਨਹੀਂ ਤੂੰ ਕੋ ਖਾਣਾ ਦਾ ਮੈਨੂੰ ਹੀ ਬਣਵਾ ਦੇ ਤੇਰੀ ਭੈਣ ਦੇ ਹੱਥ ਦੀ ਚੀਜ਼।
ਹਾਂ
ਆਹੋ, ਤੈਨੂੰ ਮੈਂ ਪਕੌੜੇ ਨਾ ਬਣਾ ਕੇ ਤਲ ਕੇ ਦੇ ਦਾਂ?
ਵੇ ਚੱਲ ਕੋਈ ਨਾ, ਜੇ ਕੁਛ ਬਣਿਆ ਤਾਂ ਲਿਆ ਦੇ।
ਕੁਛ ਤਾਂ ਖਵਾ ਦੋ।
ਦੀਦੀ ਤੇਰੇ ਸਾਹਮਣੇ ਹਜੇ ਹੁਣ ਤਾਂ ਮੈਂ ਆਈ ਆ, ਕੀ ਬਣਾਤਾ ਮੈਂ ਇੰਨੇ ਛੇਤੀ?
ਕੋਈ ਐਂ ਸ਼ਹਿਰ ਚੋਂ ਆਏ ਹੋਵੋਗੇ, ਲਿਆਏ ਹੋਵੋਗੇ ਕੋਈ ਤੁਸੀਂ ਕੁਛ।
ਆਹੋ, ਫਿਰ ਤੇਰੇ ਵਾਸਤੇ ਲੈ ਕੇ ਆਈ ਆ ਵੇ ਮੈਂ।
ਚੱਲ ਕੋਈ ਨਾ, ਠੰਡੀ ਪੈ, ਫਿਰ ਕੀ ਹੋ ਗਿਆ।
ਕੁਛ ਤਾਂ ਲਿਆ।
ਦੀਦੀ ਇਹੋ ਜਿਹੇ ਨੂੰ ਨਾ ਘਰੇ ਬੁਲਾਇਆ ਕਰਨ, ਨਾਲ ਤੂੰ ਕੱਲੀ ਹੁੰਨੀ ਆ, ਜੀਜੇ ਹੁੰਦੇ ਆਇਆ ਕਰਨ ਜਿਹਨੇ ਆਉਣਾ।
ਭਾਬੀ ਆ ਸਾਡੀ, ਤੂੰ ਕਿਵੇਂ ਰੋਕ ਲਏਂਗੀ ਸਾਨੂੰ?
ਮੇਰੀ ਵੀ ਭੈਣ ਆ।
ਫਿਰ ਲੈ ਜਾ ਤੂੰ ਆਦੀ ਭੈਣ ਨੂੰ।
ਇਹ ਕੀ ਮਤਲਬ ਆ? ਆਉਣ ਦੇ ਜੀਜੇ ਨੂੰ, ਆ ਤਾਂ ਪਹਿਲਾਂ ਤੇਰੀਆਂ ਲੱਤਾਂ ਤੜਾਉਂਗੀ ਵੀ ਐ ਭੌਂਕਦਾ ਸੀਗਾ ਕੁੱਤਿਆਂ ਵਾਂਗੂ।
ਲੈ ਭਾਬੀ ਵੇਖ ਲੈ।
ਚੱਲ ਤੂੰ ਅੰਦਰ ਚੱਲ ਜਾ।
ਆ ਜਾ ਤੂੰ ਵੀ ਦੀਦੀ, ਇਹ ਜਿਹੇ ਮੂੰਹ ਨਹੀਂ ਲੱਗੀਦਾ।
ਇਹ ਭਾਬੀ ਇੰਨੀ ਅੜਬ ਕਾਹਤੋਂ ਤੇਰੀ ਭੈਣ ਆ?
ਵੇ ਕੋਈ ਗੱਲ ਨਹੀਂ, ਇਹ ਤਾਂ ਬੋਲਦੀ ਏਦਾਂ, ਇਹਦਾ ਸੁਭਾਅ ਹੀ ਏਦਾਂ ਦਾ।
ਠੀਕ ਆ, ਵਿਆਹ ਹੋਇਆ ਵੀ ਇਹਦਾ?
ਤੂੰ ਦੱਸ ਕਿਵੇਂ ਆਇਆ ਸੀਗਾ ਅੱਜ?
ਮੈਂ ਕਿਹਾ ਭਾਬੀ ਵਿਆਹ ਹੋਇਆ ਵੀ ਇਹਦਾ?
ਨਹੀਂ, ਇਹਦਾ ਤਾਂ ਵਿਆਹ ਨਹੀਂ ਹੋਇਆ, ਇਹ ਤਾਂ ਪੜ੍ਹਦੀ ਹਲੇ।
ਅੱਛਾ, ਪੜ੍ਹ ਮੇਰਾ ਇਰਾਦਾ ਆ ਸੀ, ਮੈਂ ਕਿਹਾ ਮੈਂ ਮੈਂ ਕਿਹਾ ਵਿਆਹ ਹੀ ਕਰਾ ਲੈਂਦੇ ਭਾਬੀ ਦੇ ਨਾਲ।
ਕੀ ਗੱਲ? ਕੀ ਮਤਲਬ ਤੇਰਾ? ਵੇ ਉਹ ਤਾਂ ਪੜ੍ਹਦੀ ਹਲੇ, ਉਹ ਕਿੱਥੇ ਵਿਆਹ ਕਰਾ ਦੂ ਤੇਰੇ ਨਾਲ?
ਐਡੀ ਹਜੇ ਐਂ ਤਾਂ ਨਹੀਂ ਪਹਿਲੀ ਚ ਪੜ੍ਹਦੀ ਆ ਭਾਬੀ।
ਚੱਲ ਕੋਈ ਨਹੀਂ, ਮੈਂ ਆਪੇ ਪੁੱਛ ਲਊ ਉਹ ਤੋਂ।
ਬਣ ਗਿਆ ਦਾ ਕੰਮ ਬਣਾ ਦੀ ਭਾਬੀ ਜੇ। ਭਾਬੀ ਉਹ ਕਿਹੜਾ ਪਹਿਲੀ ਕੱਚੀ ਚ ਪੜ੍ਹਦੀ ਆ।
ਵੇ ਆਪ ਤਾਂ ਤੂੰ ਕੱਚੇ ਤਵੇ ਵਰਗਾ, ਇੰਨੀ ਸੋਹਣੀ ਮੇਰੀ ਭੈਣ ਐ, ਤੈਨੂੰ ਕਿਵੇਂ ਉਹਦੇ ਲੜ ਲਾ ਦਾਂ?
ਮੈਨੂੰ ਤਾਂ ਐਂ ਲੱਗਦਾ ਕਿ ਮੈਂ ਟੂਪਾਂ ਉਹਦੇ ਲਾਈਆਂ ਹੁੰਦੀਆਂ ਮੂੰਹ ਤੇ, ਉਹਦੇ ਕਿਹੜਾ।
ਉਹ ਵੇ ਤੂੰ ਬਾਹਲਾ ਨਾ ਬੋਲ, ਤੂੰ ਐਂ ਦੱਸ ਵੀ ਉਰੇ ਕਰਨ ਕੀ ਆਇਆ ਸੀ?
ਉਹ ਮੈਂ ਕਿਹਾ ਗੱਡੀਆਂ ਦੀ ਵਧਾਈ ਜੀ ਦੇਣ ਆਏ, ਮੈਂ ਕਿਹਾ ਹੂੰਟਾ ਹੀ ਲੈ ਲੈਂਦੇ ਇੱਕ ਭਾਬੀ ਜੀ।
ਵੇ ਚੱਲ ਕੋਈ ਨਾ, ਤੂੰ ਐਂ ਕਰ ਹੁਣ ਜਾ, ਤੇਰਾ ਵੀਰ ਆਊਗਾ, ਮੈਂ ਆਪੇ ਸੁਨੇਹਾ ਲਾ ਦੂੰਗੀ।
ਚੱਲ ਭਾਬੀ ਮੈਂ ਤਾਂ ਜਾਨਾ, ਮੈਂ ਕਿਹਾ ਚੰਗਾ ਫਿਰ ਭਾਬੀ।
ਚੱਲ ਚੰਗਾ।
ਹੋਰ।
ਹੋਰ ਨਾ ਇਹਨੂੰ ਵਿਆਹ ਦਾ ਮੈਂ ਆਪਦੀ ਭੈਣ ਨਾਲ ਅੱਜ ਹੀ ਵਿਆਹ ਕਰਾ ਦੋ। ਹਾਂ ਪ੍ਰੀਤ, ਪ੍ਰੀਤ ਕਿੱਥੇ ਰਹਿ ਗਈ? ਸੁਣਦੀ ਨੀ?
ਓਹੋ, ਕੀ ਹੋ ਗਿਆ ਦੀਦੀ, ਠੀਕ ਵੀ ਹੋ ਤੁਸੀਂ?
ਮੈਂ ਠੀਕ ਆ, ਐ ਕਰ ਮੈਨੂੰ ਅੰਦਰ ਲੈ ਜਾ।
ਹਾਏ ਹਾਏ, ਮੈਨੂੰ ਤਾਂ ਡਰਾ ਹੀ ਦਿੱਤਾ ਸੀ, ਮੈਂ ਪਤਾ ਨਹੀਂ ਕਿਉਂ ਗਿਆ। ਚੱਲ ਚੱਲੀ, ਆ ਜਾ। ਲੈ ਚੱਪਲ ਪਾ ਲਓ, ਧਿਆਨ ਰੱਖਿਆ ਕਰੋ ਹੁਣ ਆਪਣਾ।
ਬ੍ਰ ਕਿੱਥੇ ਮਰ ਗਈ? ਬ੍ਰ ਉਹ ਕਿੱਥੇ ਮਰ ਗਈ? ਬ੍ਰ ਲਾ ਰਾਣੀ ਮੇਰੀ, ਹੈਂ, ਬੈਠ ਇੱਥੇ ਬੈਠ ਤੂੰ।
ਆ ਗਿਆ ਜੇਜੇ, ਰਾਤ ਕਿੱਥੇ ਸੀਗਾ? ਨਾਲੇ ਰਾਣੀ ਰਾਣੀ ਕਿਹਨੂੰ ਕਹੀ ਜਾਂਦਾ ਸੀ?
ਉਹ ਸਾਲੀ ਤੂੰ
ਪਰੇ ਹਟ ਪਹਿਲਾਂ, ਮੂਤ ਪੀ ਕੇ ਆ ਗਿਆ।
ਧੱਕਾ ਕਿਉਂ ਮਾਰਦੀ ਆ?
ਇਹਨੂੰ ਕਦੀ ਤਾਂ ਛੱਡ ਦਿਆ ਕਰ, ਮੇਰੀ ਭੈਣ ਨੂੰ ਤੂੰ ਕਿੰਨਾ ਦੁਖੀ ਕਰ ਰੱਖਿਆ।
ਉਹ ਤੇਰੀ ਭੈਣ ਦਾ ਨੇੜੇ ਲੱਗਣ ਨਹੀਂ ਦਿੰਦੀ, ਹੁਣ ਮੈਂ ਆਹੀ ਪੀਣੀ ਆ ਫਿਰ।
ਆਹੋ, ਆਹ ਹਾਲਤ 'ਚ ਤੈਨੂੰ ਨੇੜੇ ਲੱਗਣ ਦੇ ਦੇ ਹੁਣ ਇਹ।
ਫਿਰ ਤੂੰ ਆਇਆ
ਤੈਨੂੰ ਸ਼ਰਮ ਨਹੀਂ ਆਉਂਦੀ? ਇੱਕ ਮਾਰੂ ਕੰਨ ਤੇ।
ਐ ਕਿਵੇਂ ਮਾਰੇਗੀ ਕੰਨ ਤੇ? ਸਾਡੇ ਘਰੇ ਆ ਕੇ ਹਵਾ ਕਰਦੀ ਆ ਤੂੰ।
ਸਾਡੇ ਘਰੇ ਆ ਕੇ ਕੰਮ ਕੁੰਮ ਕਰ ਲਿਆ ਕਰ। ਆ ਵਿਚਾਰੀ ਨੂੰ ਤੂੰ ਤੰਗ ਕਰਕੇ ਰੱਖਦਾ ਜਿਹੜੀ ਨੂੰ ਸਾਰਾ ਦਿਨ ਕਰੀ ਜਾਂਦੀ, ਮਾੜਾ ਮੋਟਾ ਨਾਲ ਕਰਾ ਦਿਆ ਕਰ, ਜਦ ਤੈਨੂੰ ਪਤਾ ਵੀ ਜਵਾਕ ਹੋਣ ਵਾਲਾ।
ਤੇ ਭੈਣ ਤਾਂ ਤੇਰੀ ਵੀ ਲੱਗਦੀ ਆ, ਤੂੰ ਕਰਾ ਦੇ ਕੰਮ।
ਫਿਰ ਮੈਂ ਤਾਂ ਕੱਲ ਦੀ ਆਈ ਆ, ਕੱਲ ਦੀ ਕਰੀ ਜਾਨੀ ਆ।
ਤੇ ਫਿਰ ਕਰੀ ਆ।
ਤੁਹਾਡਾ ਤਾਂ ਔਖੇ ਸੌਖਾ ਸਰ ਗਿਆ ਦੋਵਾਂ ਦਾ, ਆ ਜਿਹੜਾ ਢਿੱਡ 'ਚ ਆ, ਜਦੋਂ ਇਹ ਹੋ ਗਿਆ ਇਹਦਾ ਕੀ ਬਣੂਗਾ? ਮਾੜਾ ਮੋਟਾ ਦਾ ਕੰਮ ਵੱਲ ਧਿਆਨ ਦੇ ਲੈ, ਸਾਰਾ ਦਿਨ ਇਸੇ ਨੂੰ ਪੀਂਦਾ ਫਿਰੀ ਜਾਂਦਾ, ਸ਼ਾਮ ਤੋਂ ਸਵੇਰ ਹੋ ਜਾਂਦੀ ਹੈ, ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਤੈਨੂੰ ਇਹਦੇ ਨਾਲ ਹੀ।
ਓਏ ਇਹਨੂੰ ਨਾ ਕੁਛ ਕਹਿ, ਸਾਲੀ ਆ ਨਾ ਤੂੰ, ਸਾਲੀ ਬਣ ਕੇ ਰਹਿ। ਤੇ ਨਾਲੇ ਗੱਲ ਸੁਣ, ਬਹਿ ਜਾ ਇੱਥੇ, ਗੁੱਸਾ ਹੀ ਕਰਦੀ ਰਹਿੰਦੀ ਐ।
ਓਹੋ ਪਰਾਂ ਹੋਏ ਤੋਂ, ਇਹਦੇ ਮੂਹਰੇ ਨਾ ਲੱਗ, ਇਹ ਤਾਂ ਹੈ ਹੀ ਬੇਸ਼ਰਮ। ਤੈਨੂੰ ਸ਼ਰਮ ਨਹੀਂ ਹੈਗੀ?
ਮਾੜੀ ਮੋਟੀ ਸੁਰਤ 'ਚ ਰਿਹਾ ਕਰ।
ਭੈਣ ਹੈ ਮੇਰੀ ਉਹ।
ਤੇ ਸਾਲੀ ਆ ਫਿਰ ਮੇਰੀ ਵੀ ਗੱਲ ਸੁਣ ਕਿਵੇਂ ਆ।
ਪਰੇ ਹੋਵੇ, ਹੱਥ ਜਰਾ ਲਾਈ ਜਾ, ਪੀਤੀ ਹੋਈ ਆ, ਨਹਾਉਂਦਾ ਨਹੀਂ ਧੋਂਦਾ ਨਹੀਂ ਹੈਗਾ, ਐਸੇ ਨੂੰ ਸਾਰਾ ਦਿਨ ਮੂੰਹ ਲਾਈ ਰੱਖੂ। ਇਹਨੂੰ ਭੰਨੂ ਮੈਂ ਤਾਂ ਅੱਜ।
ਇਹਨੂੰ ਨਾ ਭੰਨੀ, ਮੈਂ ਤੈਨੂੰ ਭੰਨੀ। ਛੱਡ, ਛੱਡ ਦੇ ਓਏ, ਛੱਡ ਦੇ, ਛੱਡ ਦੇ ਮੈਂ,
ਛੱਡ ਦੇ, ਛੱਡ, ਤੂੰ ਛੱਡ ਦੇ, ਪਰੇ ਮਰ ਤੂੰ ਕੁੱਤਿਆ, ਛੱਡ।
ਛੱਡ ਦੇ।
ਤੂੰ ਮੇਰੀ ਭੈਣ ਨੂੰ ਦੁਖੀ ਕਰਕੇ ਰੱਖਿਆ, ਇਹਨੂੰ ਤਾਂ ਅੱਜ ਮੈਂ ਭੰਨੂਗੀ। ਛੱਡ ਦੇ ਇਹਨੂੰ, ਛੱਡ ਦੇ,
ਮੈਂ ਭੰਨੂ ਦੋਵਾਂ ਨੂੰ, ਅੰਦਰ ਚਲੋ।
ਮੈਂ ਤੇਰਾ ਨਾ ਗਲਾ ਇੱਥੇ ਮਾਰ ਦੂੰ।
ਤੂੰ ਹਟਦੀ ਨਹੀਂ, ਫਿਰ ਪਾੜੇਗੀ ਉਹ ਭਾਜਾ ਮੇਰੇ ਤੋਂ ਲਫੇੜੇ ਖਾਏਗੀ।
ਦੀਦੀ ਮੈਂ ਨੀ ਤੈਨੂੰ ਉਰੇ ਰਹਿਣ ਦੇਣਾ, ਚੱਲ ਪਾ ਕੱਪੜੇ, ਆਪਾਂ ਦੋਵੇਂ ਚੱਲੀਏ, ਰਹੀ ਜਾਊਗਾ ਇੱਥੇ ਇਕੱਲਾ ਇਹ।
ਉੱਡ ਜਾ, ਭੱਜ ਬਰਾ।
ਆਹ ਦੇਖ ਲਾ, ਜੀਜੇ ਨੇ ਤਾਂ ਮੇਰੇ ਤੇ ਵੀ ਹੱਥ ਚੱਕਦਾ, ਤੂੰ ਪਤਾ ਨਹੀਂ ਕਿਵੇਂ ਕੱਟੀਆਂ ਨੀ ਆ। ਮੈਂ ਹੁਣੇ ਲਾਉਣੀ ਆ ਮੰਮੀ ਨੂੰ ਫੋਨ।
ਰਹਿਣ ਦੇ ਨੀ ਅੜੀਏ, ਨਾ ਕਰ ਫੋਨ, ਐਵੇਂ ਕਿਤੇ ਬਾਅਦ ਚ ਬੋਲਣਗੇ ਮੰਮੀ ਡੈਡੀ।
ਕੀ ਬੋਲਣਗੇ? ਮੈਂ ਤਾਂ ਇਹ ਸੋਚਦੀ ਆ ਵੀ ਮੰਮੀ ਡੈਡੀ ਨੇ ਇੱਕ ਵਾਰ ਵੀ ਨਹੀਂ ਸੋਚਿਆ ਵੀ ਮਾੜਾ ਮੋਟਾ ਮੁੰਡੇ ਬਾਰੇ ਪੁੱਛ ਗਿੱਛ ਹੀ ਕਰ ਲਈਏ ਵੀ ਮੁੰਡਾ ਇਹ ਜਿਹਾ ਇੰਨਾ ਨਿਕੰਮਾ, ਮਾੜਾ ਮੋਟਾ ਕੰਮ ਵੀ ਨਹੀਂ ਕਰਦਾ ਹੈਗਾ, ਇਹਨੂੰ ਲੈ ਕੇ ਤੂੰ ਕਿੱਥੇ ਜਾਏਂਗੀ?
ਐਸੇ ਦੁੱਖ ਪਿੱਛੇ ਤਾਂ ਰੋਨੀ ਆ, ਕੀ ਕਰਾਂ ਹੁਣ ਤੂੰ ਹੀ ਦੱਸ ਦੇ, ਨਾ ਮੈਂ ਇੱਧਰ ਜਾਣ ਜੋਗੀ ਤੇ ਨਾ ਮੈਂ ਘਰੇ ਜਾਣ ਜੋਗੀ।
ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਘਰ ਲੈ ਕੇ ਜਾਊਂਗੀ। ਆਪਾਂ ਗੱਡੀ 'ਚ ਹੀ ਜਾਣਾ, ਆਪਾਂ ਕਿਹੜਾ ਕਿਸੇ ਹੋਰ ਨਾਲ ਜਾਣਾ। ਆਰਾਮ ਨਾਲ ਗੱਡੀ 'ਚ ਤੂੰ ਮੇਰੇ ਨਾਲ ਚੱਲੀ, ਸਗੋਂ ਕਾਕੇ ਦਾ ਵੀ ਆਪਾਂ ਉੱਥੇ ਹੀ ਧਿਆਨ ਰੱਖਾਂਗੇ। ਹੁਣ ਤੁਹਾਨੂੰ ਪੂਰਾ ਪੂਰਾ ਤਾਂ ਟਾਈਮ ਲੱਗਿਆ ਹੋਇਆ, ਦੱਸ ਇਹ ਤਾਂ ਤੁਹਾਡੀ ਧਿਆਨ ਰੱਖਦਾ ਨਹੀਂ ਹੈਗਾ, ਮਾੜੀ ਮੋਟੀ ਕੇਅਰ ਨਹੀਂ ਕਰਦਾ ਹੈਗਾ।
ਹੁਣ ਤੈਨੂੰ ਲੱਗ ਗਿਆ ਨਾ ਪਤਾ, ਆਹ ਸਭ ਕਰਦਾ, ਤੈਨੂੰ ਵੀ ਕੁੱਟਣ ਲੱਗ ਗਿਆ, ਮੈਨੂੰ ਵੀ ਏਦਾਂ ਹੀ ਕੁੱਟਦਾ। ਹੁਣ ਤੂੰ ਹੀ ਦੱਸ ਮੈਂ ਕਿੱਧਰ ਨੂੰ ਜਾਵਾਂ? ਉੱਤੋਂ ਟਾਈਮ ਉਹੋ ਜਿਹਾ ਚੱਲਦਾ ਪਿਆ, ਨਾ ਕਿਸੇ ਨੂੰ ਕਹਿਣ ਜੋਗੇ ਆਪਾਂ।
ਕੋਈ ਨਾ ਦੀਦੀ, ਹੁਣ ਤੁਸੀਂ ਦੇਖੀ ਚਲੋ, ਮੇਰੇ ਕੋਲ ਇੱਕ ਸਕੀਮ ਹੈ, ਇੱਧਰ ਆਓ। ਸਹੀ ਹੈ ਨਾ? ਏਦਾਂ ਆਊ, ਏਦਾਂ ਪੂਰਾ ਲੋਟ ਆਊਗਾ।
ਐਦਾਂ ਲੋਟ ਆ ਜਾਊਗਾ?
ਇਹਨੇ ਜੇ ਦਾਰੂ ਨਾ ਛੱਡਤੀ ਨਾ ਤਾਂ ਮੇਰਾ ਨਾਮ ਵੀ ਪ੍ਰੀਤ ਨਹੀਂ। ਚੱਲ ਆ ਜਾ ਫਿਰ।
ਚੱਲ।
ਵੈਸੇ ਸਵੇਰੇ ਸਵੇਰੇ ਇੱਥੇ ਕਿੰਨਾ ਵਧੀਆ ਜਿਹਾ ਲੱਗਦਾ ਨਾ, ਆਪਣੇ ਤਾਂ ਕੀ ਕਹਿੰਦੇ ਹੁੰਦੇ ਨੇ ਪਿੰਡ ਉੱਥੇ ਆਏ ਜੇ ਹੈ ਹੀ ਨਹੀਂ ਮਾਹੌਲ ਕੁਛ, ਬਾਰ-ਬਾਰ ਜੇ ਘਰ ਆ ਗਿਆ ਨਾ ਖੇਤ ਨੇ ਨਾ ਕੁਛ ਹੋਰ।
ਹੂੰ, ਇਹ ਤਾਂ ਹੈ, ਹਰਿਆਲੀ ਬਾਹਲੀ ਹੈ ਨਾ ਉਰੇ।
ਹਾਂ, ਥੋੜਾ ਤਾਂ ਜੀ ਲੱਗਿਆ ਰਹਿੰਦਾ ਹੋਊਗਾ ਹਨਾ।
ਹੋਰ ਕਦੇ ਕਦੇ ਮਾਰ ਲਈਦਾ ਗੇੜਾ।
ਚੱਲ ਵਧੀਆ। ਜੀਜਾ ਕਿੱਥੇ ਆ ਸੱਚ? ਅੱਜ ਮੈਨੂੰ ਸਵੇਰ ਦਾ ਦਿਖਿਆ ਨਹੀਂ ਹੈਗਾ ਉਹ।
ਵੇ ਉਹਨੇ ਕਿੱਥੇ ਜਾਣਾ, ਘਰੇ ਬੈਠਾ ਹੋਣਾ ਪੀ ਕੇ, ਉਹਨੇ ਕਿੱਥੇ ਜਾਣਾ।
ਦੀ ਦੀ ਵੈਸੇ ਇਹ ਗੱਲ ਮਾੜੀ ਬਹੁਤ ਆ ਜੀਜਾ ਜੀ ਦੀ, ਜਿਹੜਾ ਪੀ ਕੇ ਸਵੇਰੇ ਡੱਫ ਕੇ ਬਹਿ ਜਾਂਦੇ ਨੇ। ਕੋਈ ਨਹੀਂ, ਜਿਹੜਾ ਪਲਾਨ ਤੁਹਾਨੂੰ ਮੈਂ ਕਿਹਾ ਸੀ ਨਾ, ਅੱਜ ਆਪਾਂ ਉਹੀ ਕਰਨਾ, ਇਹਨਾਂ ਨੂੰ ਪੀਣ ਤਾਂ ਬੈਠਣ ਦੇ।
ਚੱਲ ਠੀਕ ਹੈ।
ਚੱਲ ਚੱਲੀਏ ਅੰਦਰ, ਚੱਲੀਏ ਆਪਾਂ ਹੁਣ।
ਭੈਣ ਚੋ ਆ ਨਾ ਓਏ, ਵੇਖ ਕਾਲਾ ਸੂਟ ਪਾਇਆ। ਕਿਵੇਂ ਆ ਭਾਬੀ?
ਵਧੀਆ, ਤੂੰ ਦੱਸ।
ਠੀਕ ਆ। ਬਾਈ ਘਰੇ ਆ?
ਆਹੋ, ਘਰੇ ਪਿਆ ਹੋਣਾ, ਉਹਨੇ ਕਿੱਥੇ ਜਾਣਾ?
ਭਾਬੀ ਤੈਨੂੰ ਕਿਹੜਾ ਹੱਲ ਜਾ ਕੇ ਆਈ ਕਰਾਤਾ?
ਵੇ ਕਿਹੜਾ ਹੱਲ?
ਕਿਹੜਾ ਹੱਲ ਕਰਾਣਾ
ਹੂੰ, ਭੁੱਲ ਵੀ ਗਈ ਭਾਬੀ ਇੰਨੀ ਛੇਤੀ?
ਵੇ ਕਹਿਣਾ ਕੀ ਹੈ, ਸਿੱਧਾ ਸਿੱਧਾ ਦੱਸ।
ਰਿਸ਼ਤੇ ਬਾਰੇ ਕਿਹਾ ਜੀ ਭਾਬੀ ਮੇਰਾ ਤੈਨੂੰ।
ਨਾ? ਤੈਨੂੰ ਕਿਹੜੇ ਰਿਸ਼ਤੇ ਕਰਾ ਦਈਏ ਵੇ? ਮੈਂ ਉਦਣ ਵੀ ਸੁਣੀ ਜਾਂਦੀ ਸੀ, ਵੱਡਾ ਆ ਬੁੱਥਾ ਵੇਖਿਆ ਤੂੰ ਆਪਣਾ? ਆਪ ਤਾਂ ਤੂੰ ਪੁੱਠੇ ਤਵੇ ਵਰਗਾ ਆ, ਕੁੜੀ ਭਾਲਦਾ ਦੁੱਧ ਚਿੱਟੀ। ਨਾ ਤੈਨੂੰ ਕੁੜੀ ਕਿਹਨੇ ਦੇਣੀ ਆ?
ਤੂੰ ਆਪ ਹੀ ਆਏਂਗੀ ਮੇਰੇ।
ਅੱਛਾ, ਆਪ ਹੀ ਆਏਂਗੀ ਦਾ ਕੀ ਮਤਲਬ ਹੈ?
ਤੇ ਹੋਰ? ਰੰਗ ਕਿਹਨੇ ਵੇਖਣਾ? ਤੇਰਾ ਮੂੰਹ ਧਵਾ ਦੇਣਾ ਡਿੱਗੇ, ਤੂੰ ਵੀ ਮੇਰੇ ਵਰਗੀ ਨਿਕਲ ਆਏਂਗੀ।
ਓ ਬਸ ਕਰ ਵੇ, ਬਸ ਕਰ। ਦੀਦੀ ਨੂੰ ਸਮਝਾ ਲਾ ਕਿਤੇ ਮੇਰੇ ਤੋਂ ਹੋਰ ਨਾ ਚੱਪਲ ਖਾ ਲਈ ਤੂੰ। ਆ ਚੱਪਲ ਦਿਖਦੀ ਆ? ਫਿਰ ਗਈ ਨਾ ਸਾਰੀ ਸੁਰਤ ਟਿਕਾਣੇ ਆ ਜੂਗੀ।
ਮਾਰ ਹੀ ਲਓ, ਇੰਨੇ ਨਾ ਹੀ ਹੋ ਜੂ।
ਲੱਗਿਆ ਰਿਸ਼ਤੇ ਦਾ। ਇੰਨੇ ਨਾਲ ਹੀ ਹੋ ਜੂ।
ਚੱਪਲ ਤਾਂ ਮਾਰਤੀ। ਚੱਲ ਭਾਬੀ, ਮੈਂ ਫੇਰ ਆਉਂ ਕਿੱਦੇ ਜਾਵੜੀ, ਚੰਗਾ।
ਆਹੋ, ਤੁਰਦਾ ਲੱਗ ਜਾ, ਬੜੀ ਦਾ ਲੱਗਿਆ। ਮੈਂ ਨਹੀਂ ਜਾਂਦੀ, ਮੇਰਾ ਘਰ ਹੈ। ਲੱਗਿਆ ਬੋਲਣ ਵੱਡਾ।
ਉਹ ਤੂੰ ਠੰਡੀ ਹੋ ਚੱਲ।
ਪਵਾਉਂਗਾ ਤੇਰੇ ਜੀਜੇ ਤੋਂ ਤੇਰੇ ਤੇ ਕੁੱਟ, ਤੇਰੇ ਜੀਜੇ ਤੇ ਪਵਾਉਂ ਤੇਰੇ ਤੇ ਕੁੱਟ।
ਕਾਲਾ ਭੂੰਡ ਜਾ। ਦੀਦੀ, ਉਹ ਵੇਖ, ਉਹ ਬੁਲਾਈ ਜਾਂਦਾ ਪੈਗ। ਜਿਹੜੀ ਤੈਨੂੰ ਗੱਲ ਕਹੀ ਸੀ, ਯਾਦ ਆ ਨਾ?
ਮੈਨੂੰ ਤਾਂ ਯਾਦ ਆ। ਚੱਲ
ਚੱਕ ਲਾ ਫਿਰ ਗਲਾਸੀ। ਚੱਲ ਆ ਜਾ ਫਿਰ, ਅੰਦਰ ਹੀ ਆ ਜਾ, ਧਿਆਨ ਨਾਲ।
ਅੱਜ ਬਣੂਗੀ।
ਹਾਂ, ਭੁੱਲ ਜੂਗਾ ਪੀਣਾ।
ਹਾਂ, ਕੀ ਚਾਹੀਦਾ?
ਮੈਨੂੰ ਵੀ ਪਾ, ਅੱਜ ਮੈਂ ਵੀ ਪੀਉ ਤੇਰੇ ਨਾਲ।
ਕੀ ਪਾਵਾਂ?
ਆਹੀ ਜੋ ਤੂੰ ਮੂੰਹ ਤੇ ਪੀ ਰਿਹਾ।
ਉਹਦਾ ਪਾਣੀ ਹੈ, ਲੈ ਤੂੰ ਪੀ ਲੈ, ਫੜ ਗਲਾਸ।
ਵੇ ਮੈਨੂੰ ਨਾ ਝੂਠ ਨਾ ਬੋਲ, ਮੈਂ ਸਭ ਵੇਖ ਲਿਆ।
ਕੀ ਦੇਖ ਲਿਆ ਤੂੰ?
ਆ ਜਿਹੜੀ ਤੂੰ ਲੁਕਾਈ ਐ।
ਲੈ ਕਿੱਥੇ ਆ? ਕੀ ਲੁਕੋਇਆ? ਲੈ ਵਿਖਾ ਮੈਨੂੰ। ਲੈ ਕਿੱਥੇ ਆ? ਉਹ ਕੀ ਹੈ? ਇਹ ਗੋਡਾ ਹੈ ਮੇਰਾ, ਛੱਡ।
ਸੁਣਦਾ ਨਹੀਂ? ਫੜਾ ਇੱਧਰ।
ਲੈ ਤੂੰ ਫੜ ਲੈ। ਲੈ
ਪਾ, ਅੱਜ ਮੈਂ ਵੀ ਪੀਉਂਗੀ, ਪਾ ਇਹਨੂੰ।
ਕੀ ਗੱਲ ਜੀਜਿਆ, ਦੋਨੇ ਇਕੱਠੇ ਲਾਈ ਜਾਂਦੇ ਹੋ? ਲੈ ਮੈਂ ਵੀ ਆ ਗਈ, ਅੱਜ ਤਾਂ ਆਪਾਂ ਇਕੱਠੇ ਰਲ ਕੇ ਲਾਵਾਂਗੇ।
ਅੱਜ ਤਾਂ ਤਿੰਨੋਂ ਪੀਵਾਂਗੇ।
ਹਾਂ,
ਚੱਲ ਪਾ ਪੈਗ ਫਿਰ।
ਮੈਂ ਵੀ ਸੋਚਿਆ, ਮੈਂ ਕਿਹਾ ਚੱਲ ਜੀਜਾ ਕੱਲਾ ਪੀਂਦਾ, ਅਸੀਂ ਕੰਪਨੀ ਦੇ ਦਈਏ।
ਅਸੀਂ ਕਾਹਨੂੰ ਘੱਟ ਆ ਫਿਰ, ਲਾਜ ਤਾਂ ਬੋਤਲ ਖੋਲ ਦੇ।
ਲੈ ਫਿਰ ਮੈਂ ਖੋਲਦਾ ਬੋਤਲ।
ਉਹ ਤੁਹਾਨੂੰ ਹੋਇਆ ਕੀ ਹੈ?
ਆ ਖੁੱਲ ਗਈ ਤੇ ਮੈਂ ਪਾਉਣ ਲੱਗੀ ਹਾਂ।
ਅੱਛਾ ਪਾ, ਅੱਜ ਤਿੰਨੋਂ ਪੀਵਾਂਗੇ। ਲੈ
ਲੈ ਦੀਦੀ,
ਤੁਸੀਂ ਛੱਡੋ, ਤੁਸੀਂ ਕੀ ਪੀ ਕੇ ਕਰਨੀ ਹੈ ਆ ਢੱਕਣ ਫੜਾਉਣ ਵਾਲੇ?
ਜੋ ਤੂੰ ਕਰਦਾ ਉਹੀ ਅਸੀਂ ਕਰ ਲਾਂਗੇ।
ਅੱਜ ਤਾਂ ਅਸੀਂ ਵੀ ਤੇਰੇ ਨਾਲ ਹੀ ਪੀਵਾਂਗੇ।
ਜੇ ਤੂੰ ਪੀਏਂਗਾ ਤਾਂ ਅੱਜ ਅਸੀਂ ਵੀ ਨਾਲ ਹੀ ਪੀਵਾਂਗੇ।
ਉਹ ਤਾਂ ਕਮਲੀ ਹੈ, ਤੂੰ ਕੀ ਪੀ ਕੇ ਕਰਨੀ ਹੈ? ਜਵਾਕ ਤੇਰੇ ਹੋਣ ਵਾਲਾ ਹੈਗਾ।
ਵੇ ਤੈਨੂੰ ਹੁਣ ਸੁਰਤ ਆ ਗਈ?
ਵੱਡਾ ਆ ਜਵਾਕ ਵਾਲਾ। ਅੱਗੇ ਤੈਨੂੰ ਪਤਾ ਨਹੀਂ ਸੀ ਜੇ ਉਹਦੇ ਜਵਾਕ ਹੋਣ ਵਾਲਾ, ਹੁਣ ਤੈਨੂੰ ਸੁਰਤ ਆ ਗਈ।
ਤੂੰ ਤਾਂ ਮੁੜ ਕੇ ਨਹੀਂ ਐਵੇਂ ਤੇਰੇ ਹੋਣ ਵਾਲਾ।
ਵੇ ਮੇਰੇ ਤਾਂ ਕਾਹਨੂੰ ਹੋਣ ਵਾਲਾ, ਜਿਹਦੇ ਹੋਣ ਵਾਲਾ ਉਹਦੀ ਤਾਂ ਮਾੜੀ ਮੋਟੀ ਕਦਰ ਕਰ ਲੈ। ਕੰਮ ਤੂੰ ਕਰਦਾ ਨਹੀਂ, ਇਸੇ ਨੂੰ ਲੈ ਕੇ ਬੈਠਾ ਰਹੂਗਾ ਸਾਰਾ ਦਿਨ ਚੌਵੀ ਘੰਟੇ।
ਤੂੰ ਨਾ
ਜਾਂ ਤਾਂ ਅੱਜ ਇਹ ਰਹੂ ਤਾਂ ਜਾਂ ਮੈਂ ਰਹੂੰ।
ਇਹ ਤਾਂ ਫਿਰ ਇਹੀ ਰਹੂ, ਤੂੰ ਲੰਘ ਜਾ ਹੁਣ।
ਇਹ ਚੱਲ ਦੀਦੀ, ਚੱਲੀਏ ਆਪਾਂ।
ਤੂੰ ਚੱਲ, ਤੂੰ ਸਾਲੀ ਇੱਥੇ ਰਹਿ ਇੱਥੇ, ਮੈਂ ਤੈਨੂੰ ਛੱਡ ਆਊਂਗਾ।
ਵੇ ਜੀਜਾ, ਤੇਰੀ ਜਮਾ ਹੀ ਸ਼ਰਮ ਉਤਰ ਗਈ। ਮੈਨੂੰ ਰੱਖ ਲੈ, ਜਿਹੜੀ ਤੇਰੀ ਘਰ ਵਾਲੀ ਦੇ ਜਵਾਕ ਹੋਣਾ ਤੈਨੂੰ ਉਹਦੀ ਜਮਾ ਫਿਕਰ ਨਹੀਂ ਹੈਗੀ।
ਵੇ ਇਹਨੂੰ ਕਿੱਥੋਂ ਸ਼ਰਮ ਆਉਣੀ ਐ, ਇਹਨੂੰ ਤਾਂ ਹੀ ਦਿਖਦੀ ਐ।
ਆਈ ਤੂੰ ਨਾ ਮਾੜਾ ਮੋਟਾ ਖੋਲ ਲੈ ਆਪਦੇ ਜਵਾਕ ਕਣੀ, ਵੇਖ ਲੈ ਮਾੜਾ ਮੋਟਾ ਤੂੰ।
ਜਵਾਕ ਕੰਨੀ ਵੀ ਦੇਖ ਲਊ ਮੈਂ, ਤੇਰੇ ਕੰਨੀ ਤਾਂ ਵੇਖ ਲੈ ਪਹਿਲਾਂ।
ਵੇ ਸ਼ਰਮ ਕਰ ਲੈ ਸ਼ਰਮ, ਭੈਣ ਐ ਮੇਰੀ ਉਹ।
ਤੇ ਸਾਲੀ ਤਾਂ ਫਿਰ ਮੇਰੀ ਆ।
ਵੇ ਦੇਖ ਲੈ ਕਿੱਡੀ ਸ਼ਰਮ ਲਾਈ ਐ।
ਦੀਦੀ, ਇਹਨੂੰ ਸ਼ਰਮ ਨਹੀਂ ਹੈਗੀ। ਚੱਲ ਆਪਾਂ ਚੱਲੀਏ, ਮੈਂ ਵੀ ਨਾਲ ਹੀ ਜਾਊਂਗੀ ਫਿਰ।
ਉਹ ਤੂੰ ਰਹਿ ਬਾ ਇੱਥੇ, ਕੋਈ ਨਹੀਂ, ਤੂੰ ਰਹਿ।
ਵੇ ਤੂੰ ਚੱਲ ਨੀ ਖੜੀ ਹੋ, ਇਹ ਤਾਂ ਹੈ ਹੀ ਬੇਸ਼ਰਮ।
ਇਹਨੂੰ ਜਮਾ ਸ਼ਰਮ ਨਹੀਂ ਹੈਗੀ। ਚੱਲ ਚੱਲੀਏ ਆਪਾਂ।
ਉਹ ਕਿੱਧਰ ਜਾਂਦੀਆਂ? ਮੈਂ ਵੀ ਨਾਲ ਹੀ ਆ ਗਿਆ ਤੁਹਾਡੇ।
ਵੇਖ ਲਾ, ਮੈਨੂੰ ਤਾਂ ਐ ਸੀ ਆਹ ਚੱਜ ਕਰਾਂਗੀਆਂ ਤਾਂ ਇਹ ਸੁਧਰ ਜੂਗਾ।
ਵੇ ਤਾਂ ਬੇਸ਼ਰਮ ਐ, ਇਹਨੂੰ ਕਦੇ ਸ਼ਰਮ ਨਹੀਂ ਆਉਣੀ।
ਇਹ ਹੁਣ ਫਿਰ ਆਪਾਂ ਕੀ ਕਰੀਏ ਦੀਦੀ?
ਵੇ ਮੈਂ ਤਾਂ ਕੰਧਾਂ 'ਚ ਮਾਰ ਮਾਰ ਸਿਰ ਥੱਕ ਗਈ, ਤੂੰ ਦੱਸ ਹੁਣ ਮੈਂ ਕੀ ਕਰਾਂ?
ਮੈਨੂੰ ਤਾਂ ਆਪ ਨੀ ਕੁਝ ਸਮਝ ਆਉਂਦੀ, ਇਹ ਤਾਂ ਮੈਨੂੰ ਏਡੇ ਏਡੇ ਧੱਕੇ। ਤੂੰ ਕੀ ਕਰਨ ਆਇਆ ਹੁਣ ਉਰੇ ਜੀਜਿਆ? ਮਾੜੀ ਮੋਟੀ ਸ਼ਰਮ ਕਰ ਲੈ।
ਵੇ ਮੇਰੇ ਤਾਂ ਕਰਮ ਫੁੱਟੇ ਸੀ, ਕਿੱਥੋਂ ਪੱਲੇ ਪੈ ਗਿਆ ਨਸ਼ੇੜੀ ਜਿਹਾ।
ਤੇ ਮਾੜੀ ਮੋਟੀ ਜੀਜੇ ਸ਼ਰਮ ਕਰ ਲੈ, ਹੁਣ ਤਾਂ ਜਵਾਕ ਵੀ ਹੋਣ ਵਾਲਾ, ਇੰਨਾ ਕੁ ਸੋਚ ਲੈ ਵੀ ਹੁਣ ਨਵੀਂ ਪੀੜ੍ਹੀ ਆ ਜੂਗੀ, ਤੂੰ ਕਿੱਥੇ ਤੇ ਮੈਨੂੰ ਇੱਕ ਗੱਲ ਦਾ ਜਵਾਬ ਦੇ, ਇਹਨੂੰ ਸਾਂਭੇਗਾ, ਜਵਾਕ ਨੂੰ ਸਾਂਭੇਗਾ ਕਿ ਤੂੰ ਆਪਣੇ ਆਪ ਨੂੰ ਸਾਂਭ?
ਨਹੀਂ ਇਹਨੂੰ ਕਿੱਥੇ ਸ਼ਰਮ ਆਉਣੀ ਐ, ਰਹਿਣ ਦੇ, ਇਹਦੇ ਨਾਲ ਤਾਂ ਮੱਥਾ ਮਾਰਨਾ ਮਤਲਬ ਕੰਧ ਨਾਲ ਮੱਥਾ ਮਾਰਨ ਵਾਲਾ ਹਾਲ ਐ।
ਜੀਜੇ ਦੇਖ, ਮੈਂ ਭੈਣ ਨੂੰ ਲੈ ਕੇ ਜਾ ਰਹੀ ਹਾਂ, ਉਰੇ ਰਹਿ ਤੂੰ ਕੱਲਾ, ਭਾਵੇਂ ਨਵੀਂ ਲਿਆ ਭਾਵੇਂ ਜੋ ਮਰਜ਼ੀ ਕਰ, ਮੈਂ ਤਾਂ ਆਪਣੀ ਭੈਣ ਨੂੰ ਇਹਦੇ ਆਪਦੇ ਘਰੇ ਲੈ ਕੇ ਜਾ ਰਹੀ ਹਾਂ। ਨਾਲੇ ਕਿਹੜਾ ਕੋਈ ਆਇਆ ਵੀ ਬੱਸ ਤੇ ਲੈ ਕੇ ਜਾਣਾ, ਆਪਦੀ ਗੱਡੀ 'ਚ ਲੈ ਕੇ ਜਾਣਾ ਮੈਂ। ਹੁਣ ਕਿਉਂ ਸੁੰਨ ਹੋਇਆ ਬੈਠਾ ਹੈ? ਬਹਿ ਗਿਆ ਜੀਜਾ, ਹੁਣ ਤਾਂ ਮੈਨੂੰ ਵੀ ਸ਼ਰਮ ਆਉਣ ਲੱਗ ਗਈ। ਜੇ ਮੰਮੀ ਪੁੱਛੂਗੀ ਵੀ ਜੀਜਾ ਕਿਵੇਂ ਆ ਤੇਰਾ, ਕੀ ਕਰਦਾ, ਮੈਂ ਕੀ ਜਵਾਬ ਦਊਂਗੀ ਉੱਥੇ ਜਾ ਕੇ?
ਵੇ ਆ ਤਾਂ ਵਿਹਲਾ ਐ, ਇਹਨੇ ਕੀ ਕਰਨਾ ਹੈ?
ਵੀ ਇਹਨੇ ਕੀ ਕਰ- ਸੁਣਦਾ ਨਹੀਂ ਸੁਣਦਾ ਕੀ ਹੈ ਇਹ ਲਾਰ ਖੇਤ ਹੈ?
ਹੈਂ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਦੁਖੀ ਆ ਗਈ, ਪਤਾ ਨਹੀਂ ਭੈਣ ਮੇਰੀ ਕਿਵੇਂ ਕੱਟੀ ਜਾਂਦੀ ਹੈ ਤੇਰੇ ਨਾਲ। ਚੱਲ ਦੀਦੀ ਆਪਾਂ ਚੱਲੀਏ, ਤਾਂ ਬਸ਼ਰਮ ਹੋਇਆ ਕੁੱਟਣ ਜੋਗਾ ਹੈ। ਚੱਲ ਆ ਜਾ ਚੱਲੀਏ। ਨਹੀਂ ਦੀਦੀ ਚੱਲੀਏ, ਕੋਈ ਨਾ। ਆ ਮੇਰੀਆਂ ਚੱਪਲਾਂ ਵੀ ਮੈਨੂੰ ਲੱਗਦਾ ਬਾਹਰ ਪਈਆਂ ਨੇ, ਕੱਪੜੇ ਹੋਣਗੇ ਮੇਰੇ ਵਾਲੇ ਪਾਲੀ, ਅੱਗ ਲੱਗੇ ਇਹਨਾਂ ਦੇ ਕੱਪੜਿਆਂ ਨੂੰ, ਜਿਹੜੀ ਤੇਰੀ ਸੰਭਾਲ ਹੀ ਨਹੀਂ ਕਰਦਾ ਹੈਗਾ। ਆਪਾਂ ਨੇ ਫਿਰ ਇੱਥੇ ਰਹਿ ਕੇ ਕੀ ਕਰਨਾ? ਸਗੋਂ ਤੈਨੂੰ ਉੱਥੇ ਖਾਣ ਪੀਣ ਨੂੰ ਵਧੀਆ ਮੈਂ ਬਣਾ ਕੇ ਦਿਆ ਕਰੂੰ, ਮੰਮੀ ਆ, ਮੰਮੀ ਵੀ ਸਭ ਕੁਝ ਤੈਨੂੰ ਬਣਾ ਕੇ ਦਿਆ ਕਰੂ, ਖਾਣਾ ਪੀਣਾ ਖੁੱਲਾ ਆ।
ਉਹ ਮੈਨੂੰ ਵੀ ਲੈ ਜਾਓ।
ਤੈਨੂੰ ਕਿੱਥੇ ਲੈ ਜਾਈਏ? ਤੈਨੂੰ ਤਾਂ ਸ਼ਰਮ ਹੀ ਨਹੀਂ ਹੈਗੀ। ਪੀ ਚੱਲਿਆ ਕਰ, ਮੁੱਤੀ ਚੱਲਿਆ ਕਰ, ਹੋਰ ਤਾਂ ਤੇਰੇ ਕੋਲ ਹੈ ਨਹੀਂ। ਰੋਟੀ ਬਣਾਉਂਦੀ ਐ, ਚਾਰ ਚਾਰ ਦਿਨ ਤੂੰ ਘਰੇ ਨਹੀਂ ਵੜਦਾ, ਫਿਰ ਇਹਨੂੰ ਕੀ ਐ?
ਤੇ ਹੁਣ ਤੇ ਹੁਣ ਪੈਸੇ ਹੈ ਨਹੀਂ, ਮੈਂ ਕਿੱਥੋਂ ਪੀ ਲੂੰ?
ਤੈਨੂੰ ਕੀ ਐ ਇਹਦਾ ਸੁੱਖ?
ਮੈਂ ਵੀ ਤੁਹਾਡੇ ਨਾਲ ਹੀ ਚੱਲਦਾ, ਚਲੋ।
ਮੂਤ ਪੀ ਲੈ ਕੰਜਰਾ ਮੂਤ, ਜਿਹੜਾ ਡੇਲੀ ਪੀਣਾ। ਜਿਹੜੀ ਇਹ ਚੀਜ਼ ਬਣਾਉਂਦੀ ਉਹ ਕਿਹੜਾ ਤੂੰ ਖਾਣਾ? ਅੱਜ ਤਾਂ ਮੈਂ ਇਹਨੂੰ ਲੈ ਕੇ ਜਾਊਂ, ਉਰੀ ਸੜੇਗਾ ਤੂੰ। ਚੱਲ ਰੇ ਚੱਲੀਏ ਆਪਾਂ। ਐਸ਼
ਐਂ ਕਿਵੇਂ ਜਾਊਂਗੀ ਆ ਤੁਸੀਂ?
ਲੈ ਦੇਖੀ, ਆ ਜਾ ਆਪਾਂ ਜਾਵਾਂਗੇ ਅੱਜ।
ਐਂ ਕਿਵੇਂ ਜਾਊਂਗੀਆਂ ਤੁਸੀਂ?
ਐਂ ਕਿਵੇਂ ਦਾ ਕੀ ਮਤਲਬ ਹੈ? ਨਾ ਤਾਂ ਤੂੰ ਇਹਨੂੰ ਰੱਖ ਕੇ ਰਾਜੀ, ਨਾ ਤੂੰ ਇਹਨੂੰ ਜਾਣ ਚ ਰਾਜੀ, ਤੂੰ ਚਾਹੁੰਨਾ ਕੀ ਹੈ?
ਅੱਜ ਤੋਂ ਬਾਅਦ ਨਹੀਂ ਮੈਂ ਪੀਂਦਾ ਜੀ, ਤੁਸੀਂ ਰਹਿ ਪੋ।
ਲੈ ਆ ਚਾਰ ਦਿਨਾਂ ਬਾਅਦ ਇਹਨੇ ਤੈਨੂੰ ਫੇਰ ਦੁਖੀ ਕਰਨਾ, ਪਰੇ ਮਾਰ।
ਵੇ ਇਹਦੀਆਂ ਗੱਲਾਂ 'ਚ ਨਾ।
ਉਹ ਨਹੀਂ ਕਰਦਾ, ਤੁਸੀਂ ਰਹਿ ਪੋ। ਲੈ ਗਲਤੀ ਮੰਨਦਾ, ਨਹੀਂ ਪੀਂਦਾ ਮੈਂ ਅੱਜ ਤੋਂ ਬਾਅਦ।
ਦੇਖ ਲੈ ਐਸ਼ ਦੀਦੀ, ਜੇ ਇਹਨੇ ਅੱਜ ਤੋਂ ਬਾਅਦ ਪੀਤੀ ਤਾਂ ਚੱਕ ਕੇ ਆਪਣਾ ਬੋਰੀਆ ਬਿਸਤਰਾ ਸਿੱਧਾ ਪੇਕਿਆਂ ਨੂੰ ਆ ਜੀ।
ਚੱਲ ਅੰਦਰ।
ਚੱਲ ਅੰਦਰ, ਨਾਲੇ ਜੇ ਪੀਤੀ ਨਾ ਇੱਥੇ ਹੀ ਗੰਡਾਸਾ ਕੱਢ ਦੂੰ ਤੇਰੇ ਤੇ।